ਹਾਂਜੀ ਦੋਸਤੋ, ਕੀ ਹਾਲ ਨੇ? ਇੱਕ ਦੋ ਗੱਲਾਂ ਸੀਗੀਆਂ, ਰਾਤ ਥੋੜ੍ਹਾ ਜਿਹਾ ਹਨੇਰਾ ਹੋ ਗਿਆ ਤੇ ਨਹੀਂ ਤਾਂ ਰਾਤ ਹੀ ਆਪਾਂ ਦੱਸਦੇ ਵੀਡੀਓ 'ਚ, ਤੇ ਤਾਂ ਕਰਕੇ ਹੁਣ ਆਉਣ ਸਾਰ ਵੀਡੀਓ ਪਹਿਲਾਂ ਬਣਾ ਰਹੇ ਆਂਗੇ, ਹਲੇ ਚਾਹ ਵੀ ਨਹੀਂ ਪੀਤੀ। ਇੱਕ ਤਾਂ ਜਦੋਂ ਆਪਾਂ ਬਜਰੀ ਭਰਦੇ ਹਾਂ, ਆਪਣੀਆਂ ਪਹਿਲਾਂ ਵਾਲੀਆਂ ਵੀਡੀਓ 'ਚ ਵੀ ਦੇਖਿਆ ਹੋਊਗਾ ਤੁਸੀਂ ਵੀ ਆਪਾਂ ਇਸ ਤਰ੍ਹਾਂ ਹੀ ਭਰਦੇ ਹਾਂ, ਘੱਟੋ ਘੱਟ ਤਿੰਨ ਸਪੋਰਟਾਂ ਲਾ ਕੇ, ਤੇ ਇੱਕੇ ਵਾਰੀ 'ਚ ਬਜਰੀ ਨਹੀਂ ਭਰਦੇ, ਕਿਉਂਕਿ ਜਦੋਂ ਇਹ ਚੁਗਾਠ ਮੰਨ ਲਓ ਅੰਦਰ ਨੂੰ ਹੋ ਗਈ, ਸੂਤ ਵੀ ਅੰਦਰ ਨੂੰ ਹੋ ਗਈ, ਤਾਂ ਇਹ ਪੱਲਾ ਫਿਰ ਜੰਪ ਮਾਰਨ ਲੱਗ ਜਾਂਦਾ। ਕੋਸ਼ਿਸ਼ ਕਰੋ ਵੀ ਪਹਿਲਾਂ ਇੱਧਰਲੀ ਸਾਈਡ ਬਜਰੀ ਭਰੀ ਜਾਵੇ, ਫੇਰ ਆਪਣੇ ਕਬਜ਼ਿਆਂ ਬੰਨੀ ਬਜਰੀ ਭਰੀ ਜਾਵੇ, ਤਾਂ ਜੋ ਇੱਧਰ ਚੱਲ ਜੂ ਮਾੜਾ ਮੋਟਾ ਹਵਾ ਸਮਾਨ ਵਿੰਗ, ਇੱਧਰ ਨਹੀਂ ਚੱਲਦਾ, ਤਾਂ ਪੱਲਾ ਜੰਪ ਨਾ ਮਾਰੇ। ਤੇ ਦੂਜੀ ਗੱਲ ਸੀ, ਜਿਹੜੇ ਆਪਾਂ ਆਹ ਬਣਾਏ ਸੀ ਸਕੰਜੇ, ਤਾਂ ਇਹਨਾਂ ਨੇ ਦੇਤਾ ਆਪਾਂ ਨੂੰ ਨਜ਼ਾਰਾ, ਧਰੇ ਸਕੰਜੇ ਤੇ ਨਾਲ ਦੀ ਨਾਲ ਬਣਾਈ ਵੀਡੀਓ। ਇੱਕ ਪਾਈਪਾਂ ਬਾਰੇ ਸੀ, ਪੰਤਾਲੇ ਦੀਆਂ ਪਾਈਪਾਂ ਜੋ ਆਪਾਂ ਖੜ੍ਹੀਆਂ ਕਰਦੇ ਹਾਂ, ਵੀ ਇਹ ਵਿੱਚ ਕਹਿ ਦਿੰਦੇ ਵੀ ਜਾਂ ਝਿਰੀ ਛੱਡ ਦਿਓ ਵੀ ਆਪੇ ਬਾਅਦ ਚ ਪੈ ਜਾਣਗੀਆਂ ਜਾਂ ਹੋਰ। ਪਹਿਲੀ ਗੱਲ ਤਾਂ ਜਦੋਂ ਆਪਾਂ ਆਹ ਬੀਮ ਦੇ ਥੱਲੇ ਛੱਡੀਆਂ ਹੋਈਆਂ ਨੇ, ਤਾਂ ਫਿਰ ਇਹ ਸਰੀਏ ਜਿਹੜੇ ਦੋਨੇ ਆ, ਇਹ ਕਾਮਯਾਬ ਨਹੀਂ ਰਹਿਣੇ ਸੀ, ਇਹ ਸਰੀਏ ਵੱਢਣੇ ਪੈਣੇ ਸੀ। ਇੱਕ ਤਾਂ ਇਹ ਫਾਇਦਾ ਹੋ ਗਿਆ, ਤੇ ਦੂਜਾ ਫਾਇਦਾ ਤੁਹਾਨੂੰ ਉੱਪਰ ਜਾ ਕੇ ਦੱਸਦੇ ਹਾਂ। ਦੂਜਾ ਫਾਇਦਾ, ਜਦੋਂ ਪੰਤਾਲੇ ਦੇ ਆਪਾਂ ਕਹਿ ਦਿੰਦੇ ਹਾਂ ਬਾਹਰਲੇ ਪਾਸੇ ਭਖ ਆ ਗਈ ਹੈ ਕਿ ਉਹ ਭਖ ਇਸ ਕਾਰਨ ਆਉਂਦੀ ਹੈ ਜਦੋਂ ਆਹ ਦੋਨੇ ਖੂੰਜੇ ਅੰਦਰਲੇ ਥੋਥੇ ਰਹਿ ਜਾਣ। ਜਦੋਂ ਇਹ ਥੋਥੇ ਰਹਿ ਜਾਣ, ਇਹਦੇ ਵਿੱਚ ਹੁਮਸ ਬਣ ਜਾਣੀ ਹੈ ਤੇ ਬਾਹਰਲੇ ਪਾਸਿਓਂ ਪਲਸਤਰ 'ਚ ਭਖ ਆ ਜਾਣੀ ਹੈ। ਤੇ ਤਾਂ ਕਰਕੇ ਜਦੋਂ ਆਪਾਂ ਪਹਿਲਾਂ ਪਾਈਪਾਂ ਖੜ੍ਹੀਆਂ ਕਰ ਦਈਏ ਤਾਂ ਕੋਈ ਦਿੱਕਤ ਨਹੀਂ ਹੁੰਦੀ, ਬਾਕੀ ਨਾਲ ਲੱਗਦੀ ਰਹਿੰਦੀ ਆ। ਹੁਣ ਜੇ 3 ਇੰਚੀ ਪਾਈਪ ਹੈ ਤਾਂ 3 ਇੰਚੀ ਪਾਈਪ ਹੀ ਝਿਰੀ ਰਹਿਣੀ ਹੈਗੀ। ਜੇ ਆਪਾਂ ਊਂ ਵਿਦਆਊਟ ਛੱਡ ਗਏ ਤਾਂ ਆਪਾਂ ਨੂੰ 4 ਇੰਚੀ ਛੱਡਣੀ ਪੈਣੀ ਹੈ। ਉਹ ਫਿਰ ਨਾਲੇ ਮਸਾਲਾ ਵੇਸਟ, ਨਾਲੇ ਕੋਈ ਉਹਦਾ ਐਡਾ ਬੈਨੀਫਿਟ ਨਹੀਂ ਹੈ। ਇਸ ਚੀਜ਼ ਦਾ ਬੈਨੀਫਿਟ ਆ, ਬਾਹਰਲੇ ਪਾਸੇ ਪਲਸਤਰ ਭਾਵੇਂ ਮਸਾਲਾ ਭਾਵੇਂ ਬਾਅਦ ਚ ਵੱਜ ਜੇ, ਕੋਈ ਚੱਕਰ ਨਹੀਂ, ਪਰ ਅੰਦਰਲੇ ਕੋਨੇ ਨਾਲ ਦੀ ਨਾਲ ਭਰੀ ਜਾਂਦੇ ਆ। ਚੰਗੀ ਲੱਗੀ ਵੀਡੀਓ ਤਾਂ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਫੋਲੋ ਕਰ ਲਿਆ ਕਰੋ ਤੇ ਅੱਗੇ ਸ਼ੇਅਰ ਵੀ ਕਰ ਦਿਆ ਕਰੋ। ਤੁਹਾਡਾ ਇੱਕ ਸ਼ੇਅਰ ਤੇ ਆਪਣਾ ਫਾਇਦਾ ਹੈਗਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।